ਦੀ ਟੀਮ ਅੱਜ ਤਰਨਤਾਰਨ ਜਿਹੜਾ ਮੁੱਖ ਦਫ਼ਤਰ ਆ ਆਮ ਪਾਰਟੀ ਦੇ ਉੱਤੇ ਪਹੁੰਚੀ ਆ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਆ ਸਤਨਾਮ ਸਿੰਘ ਜੀ ਮਠਾਰੂ ਸਾਹਿਬ ਆ ਜੁੜ ਚੁੱਕੇ ਨੇ। ਆਓ ਕਰਦੇ ਆ ਨਾਲੇ ਐਡਵੋਕੇਟ ਸਾਹਿਬ ਔਰ ਜੋ ਸਰਕਾਰ ਦੇ ਮੁੱਦੇ ਉਹਨਾਂ ਤੇ ਗੱਲ ਕਰਾਂਗੇ।
ਸਰ, ਮੇਜਰ ਮੁੱਦਾ ਵੇਖੋ, ਆਪਾਂ ਲੈ ਕੇ ਚੱਲੀਏ, ਤਰਨਤਾਰਨ ਹਲਕੇ ਦਾ ਸਭ ਤੋਂ ਵੱਡਾ ਮੁੱਦਾ ਇਸ ਵੇਲੇ ਹੈ ਨਸ਼ਿਆਂ ਦਾ। ਜੋ ਨਸ਼ੇ ਇੰਨੇ ਕੁ ਫੈਲ ਚੁੱਕੇ ਨੇ ਕਿ ਜੋ ਲਾਸਟ ਗੌਰਮੈਂਟ ਰਹੀ ਆ ਕਾਂਗਰਸ ਸਰਕਾਰ, ਉਹਨੇ ਕਿਹਾ ਸੀ ਕਿ ਮੈਂ ਸਹੁੰ ਚੁੱਕਦਿਆਂ ਹੀ ਇੱਕ ਮਹੀਨੇ ਦੇ ਵਿੱਚ ਲੱਕ ਤੋੜ ਦਿਆਂਗਾ ਆਪਣੇ ਨਸ਼ੇ ਵੇਚਣ ਵਾਲਿਆਂ ਦਾ, ਔਰ ਅੱਜ ਤੱਕ ਜਿਹੜਾ 8 ਸਾਲ ਹੋ ਗਏ ਆ, ਨਸ਼ਿਆਂ ਉੱਦਾਂ ਹੀ ਵੱਧਦੇ ਜਾ ਰਹੇ ਆ। ਔਰ ਇਹ ਸਭ ਤੋਂ ਪਹਿਲਾਂ ਵੱਡਾ ਮੁੱਦਾ ਇਹ ਹੈ ਕਿ ਹਰਮੀਤ ਸਿੰਘ ਸੰਧੂ ਜੀ ਸਾਡੇ ਪਾਸ ਅਗਰ ਆਏ ਆ, ਇਹਨਾਂ ਨੂੰ ਟਿਕਟ ਦਿੱਤੀ ਆ, ਤੇ ਇਹ ਜਗ੍ਹਾ ਉਹ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਨਸ਼ੇ ਮੁਕਾਵਾਂਗੇ। ਦੂਸਰਾ ਜਿਹੜਾ ਮੁੱਦਾ ਵਾ, ਗੈਂਗਸਟਰਵਾਦ ਜਿਹੜਾ ਬਹੁਤ ਵੱਧ ਚੁੱਕਾ ਵਾ। ਆਪਣਾ ਜਿਹੜਾ ਇਲਾਕਾ ਵਾ, ਇਹ ਬਾਰਡਰ ਏਰੀਆ ਪੈਂਦਾ ਵਾ, ਔਰ ਇੱਥੇ ਜਿੰਨਾ ਗੈਂਗਸਟਰਵਾਦ ਵਧਿਆ ਵਾ, ਫਿਰੌਤੀਆਂ ਵਧੀਆਂ ਵਾ, ਇਹ ਸਾਰਾ ਜਿਹੜਾ ਵਾ ਖਤਮ ਕਰਨਾ ਬਹੁਤ ਜ਼ਰੂਰੀ ਹੈ।
ਸਰ ਜੀ, ਇੱਕ ਦੱਸੋ ਜੀ ਮਠਾਰੂ ਸਾਹਿਬ, ਜਿਹੜੇ ਨਸ਼ੇ ਦੀ ਪੈਦਾਇਸ਼ ਕਿਹਨੇ ਸ਼ੁਰੂ ਕੀਤੀ ਜੀ?
ਔਰ ਨਸ਼ੇ ਦੀ ਜੇ ਪੈਦਾਇਸ਼ ਹੈ ਇਹ ਤੇ ਵੇਖੋ ਜੀ, ਸੈਂਟਰ ਗੌਰਮੈਂਟ ਦੀਆਂ ਏਜੰਸੀਆਂ ਕਰਾ ਰਹੀਆਂ, ਕਿਉਂਕਿ ਜੇ ਗੁਜਰਾਤ ਵਾਲੇ ਪਾਸਿਓਂ ਨਸ਼ਾ ਰੁਕ ਸਕਦਾ ਵਾ, ਹਰ ਪਾਸਿਓਂ ਰੁਕ ਸਕਦਾ ਵਾ, ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਆ ਰਿਹਾ ਵਾ, ਇਹ ਸੈਂਟਰ ਦੀ ਏਜੰਸੀਆਂ ਹੈਗੀਆਂ ਵਾ, ਗੁਪਤ ਏਜੰਸੀਆਂ ਕੰਮ ਕਰਵਾ ਰਹੀਆਂ, ਪੰਜਾਬ ਵਿੱਚ ਨਸ਼ਾ ਲਿਆ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ।
ਸਰ ਜੀ, ਇੱਕ ਦੱਸਿਓ ਜੀ, ਇੱਕ ਵਾਰੀ ਚੇਨਈ ਬੰਦਰਗਾਹ ਤੇ ਨਾ ਇੱਕ ਜਿਹੜਾ ਅੰਬਾਨੀ ਅਡਾਨੀ ਦਾ ਨਾ ਇੱਕ ਜਹਾਜ਼ 3000 ਟਨ ਫੜਿਆ ਗਿਆ ਸੀ ਚਿੱਟਾ, ਉਹ ਤੋਂ 2 ਦਿਨ ਨਿਊਜ਼ ਲੱਗੀ ਨਹੀਂ, ਉਹਦੇ ਬਾਰੇ ਕੀ ਕਹਿਣਾ ਜੀ? ਕਿਉਂ ਬੰਦ ਕੀਤੀ ਗਈ ਜੀ ਨਿਊਜ਼?
ਸਰ, ਬਿਲਕੁਲ ਅਡਾਨੀ ਅੰਬਾਨੀ ਸਭ ਨੂੰ ਪਤਾ ਵਾ ਕਿ ਮੋਦੀ ਸਾਹਿਬ ਦੇ ਆਪਣਾ ਬੜੇ ਪਰਮ ਪਿਆਰੇ ਮਿੱਤਰ ਨੇ, ਔਰ ਜਿੰਨਾ ਵੀ ਹੈਗਾ ਜੋ ਸਹੂਲਤਾਂ ਦੇ ਸਕਦਾ ਗੌਰਮੈਂਟ ਦਿੰਦੀ ਹੈ, ਉਹਨਾਂ ਨੂੰ ਦੇ ਰਹੀ ਹੈ। ਔਰ ਇਹ ਵੀ ਜਿਹੜਾ ਵਾ ਕਾਰੋਬਾਰ ਅਡਾਨੀ ਅੰਬਾਨੀ ਵਿੱਚ ਰਲੇ ਹੋਣਗੇ ਵਿੱਚ।
ਕੀ ਐਕਸ਼ਨ ਨਹੀਂ ਹੁਣ 1100 ਕਰੋੜ ਦੀ ਫੇਰ ਫੜਿਆ ਗਿਆ ਇਹਨਾਂ ਦਾ, ਅੰਬਾਨੀ ਦਾ ਹੁਣ ਆਇਆ ਫਿਰ ਉਹ ਉਤਰ ਰਿਹਾ ਡੈਂਪ, 1100 ਕਰੋੜ ਦੀ ਫੇਰ ਫੜੇ, ਇਹਦੇ ਬਾਰੇ ਕੋਈ ਐਕਸ਼ਨ ਨਹੀਂ ਲਿਆ? ਕੋਈ ਆਪਣਾ ਮਾਨਵ ਅਧਿਕਾਰ ਆ ਜਾਂ ਕੋਈ ਇਹਦੇ ਬਾਰੇ ਕਿਉਂ ਨਹੀਂ ਐਕਸ਼ਨ ਲੈ ਰਹੇ ਜੀ? ਜਾਣਾ ਕਈ ਬਣੇ ਮਾਨਵ ਅਧਿਕਾਰ, ਹਿਊਮਨ ਰਾਈਟਸ ਬਣੇ, ਇਹਦੇ ਬਾਰੇ ਕੀ ਕਹਿ ਰਹੇ ਜੀ?
ਸਰ, ਕਾਰਨ ਤਾਂ ਇੱਕੋ ਹੀ ਹੈ ਜੀ, ਕਾਰਨ ਇੱਕੋ ਹੀ ਆ ਵੀ ਇਹ ਜਿਹੜਾ ਮੋਦੀ ਸਾਹਿਬ ਸਰਕਾਰ ਹੈ, ਔਰ ਉਹ ਹੈਗੀ ਹੈਗੀ ਹੈ ਰਲੀ ਹੋਈ ਹੈ ਇਹਨਾਂ ਨਾਲ ਲੋਕਾਂ ਨਾਲ, ਅਡਾਨੀ ਨਾਲ, ਅੰਬਾਨੀਆਂ ਨਾਲ ਰਲੀ ਹੋਈ ਹੈ, ਅਮੀਰ ਲੋਕਾਂ ਨਾਲ ਰਲੀ ਹੋਈ ਹੈ। ਉਹ ਸਰਕਾਰ ਗਰੀਬਾਂ ਦੀ ਸਰਕਾਰ ਨਹੀਂ ਹੈਗੀ। ਤਾਂ ਜੋ ਵੀ ਹੈ ਬੈਂਕਾਂ ਦਾ ਰਾਹੀਂ ਪੈਸਾ ਲੈ ਕੇ ਭੱਜੇ ਆ, ਸਾਰੇ ਬੰਦੇ ਉਹਨਾਂ ਦੇ ਭੱਜੇ ਆ, ਔਰ ਮੋਦੀ ਸਾਹਿਬ ਨੇ ਸਿੰਗਲ ਵੀ ਜਗ੍ਹਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ।
ਸਰ ਜੀ, ਇੱਕ ਦੱਸੋ ਜੀ, ਆਪਾਂ ਲੈਂਦੇ ਹਾਂ ਕੋਈ ਬੈਂਕ ਤੋਂ ਲੈਂਦੇ, ਲੋਨ ਲੈਂਦੇ ਹਾਂ ਗਰੀਬ ਆਦਮੀ, ਉਹਦਾ ਇਹ ਦਿਵਾਲੀਆ ਕਰ ਦਿੰਦੇ ਆ, ਪਰ ਇਹਨਾਂ ਦੇ ਹਜ਼ਾਰਾਂ ਹੀ ਅਰਬਾਂ ਖਰਬਾਂ ਰੁਪਈਏ ਕਰ ਗਿਆ, ਸੈਂਟਰ ਸਰਕਾਰ ਆਪਣਾ ਘਪਲਾ ਕਰ ਗਈ। ਇਹਦੇ ਬਾਰੇ ਕੀ ਇਹ ਆਪਾਂ ਮੈਸੇਜ ਕੀ ਦੇਣਾ ਵੀ ਇਹਦੇ ਬਾਰੇ, ਜਿਹੜੀ ਆਰਐਸਐਸ ਕੀ ਕਰ ਰਹੀ ਹੈ ਸਾਡੇ ਦੇਸ਼ ਦੇ ਵਿੱਚ?
ਦੇਖੋ, ਆਰਐਸਐਸ ਦੀ ਇੱਕ ਜਿਹੜੀ ਆਈਡੀਓਲੋਜੀ ਆ, ਉਹਦਾ ਤੇ ਜਿਹੜਾ ਰੋਲ ਹੈ ਨਾ, ਵੇਖੋ, ਉਹ ਇਹੋ ਹੀ ਹੈ ਕਿ ਉਹਨੇ ਬੀਜੇਪੀ ਜਿਹੜਾ ਵਾ ਅੱਗੋਂ ਚਿਹਰਾ ਰੱਖਿਆ, ਚਿਹਰਾ ਆਪਣਾ, ਉਹਨਾਂ ਦੇ ਇੱਕੋ ਹੀ ਆ ਵੀ ਹਿੰਦੂ ਰਾਸ਼ਟਰਵਾਦ ਆਉਣਾ ਚਾਹੀਦਾ ਵਾ। ਉਹਨਾਂ ਦਾ ਕਹਾਣੀ ਹੋਰ ਹੈ। ਮੇਰੇ ਖਿਆਲ ਦੇ ਵਿੱਚ ਆਰਐਸਐਸ ਦਾ ਜਿਹੜਾ ਇਹ ਤਾਂ ਕੋਈ ਵਿੱਚ ਕੋਈ ਰੋਲ ਨਹੀਂ ਹੈਗਾ, ਉਹਦਾ ਰੋਲ ਤੇ ਇੱਕ ਹਿੰਦੂ ਰਾਸ਼ਟਰਵਾਦ ਦਾ ਲਿਆਉਣਾ ਹੀ ਆ।
ਅਗਰ ਜੇ ਆਪਣਾ ਸੰਵਿਧਾਨ ਦੇ ਰੂਲ ਦੇ ਇਹਨਾਂ ਨੇ ਇਲੈਕਸ਼ਨ ਲੜੀ ਆ, ਸਾਰੇ ਲੜੀ ਆ, ਚਾਹੇ ਕੋਈ ਮੋਦੀ ਆ ਜਾਂ ਅਮਿਤ ਸ਼ਾਹ, ਕੋਈ ਇੱਕ ਰੂਲ ਦੇ ਸਾਡੇ ਆਪਣਾ ਬਣਿਆ ਸੰਵਿਧਾਨ ਦੇ, ਉਹ ਚੀਜ਼ ਨੂੰ ਕਿਉਂ ਇਹ ਆਪਣਾ ਉਹਦੀ ਛੇੜਛਾੜ ਕਰਕੇ ਤੇ ਆਪਣਾ ਵੱਖਰਾ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਜੀ?
ਸਰ, ਇਹਦੇ ਬਾਰੇ ਹੁਣ ਸਾਰਾ ਲਗਭਗ ਭਾਰਤ ਹੀ ਜਾਣਦਾ ਵਾ, ਜਿੰਨੀ ਵੀ ਮਿਨੋਰਟੀਜ਼ ਹੈਗੀਆਂ ਵਾ, ਅਦਰ ਦੈਨ ਜਿਹੜਾ ਵਾ ਆਪਣਾ ਉਹਨਾਂ ਦੇ ਜਿਹੜੀ ਆਰਐਸਐਸ ਦੇ ਆ, ਈਵਨ ਆਰਐਸਐਸ ਦੇ ਜਿਹੜੇ ਆਪਣਾ ਜਿਹੜੇ ਬਾਹਰ ਲੋਕ ਨੇ, ਹਿੰਦੂ ਲੋਕ ਨੇ, ਉਹ ਵੀ ਇਹਨਾਂ ਦੀ ਨੀਤੀਆਂ ਪਸੰਦ ਨਹੀਂ ਕਰਦੇ। ਕੋਈ ਵੀ ਜਿਹੜਾ ਵਾ ਆਰਐਸਐਸ ਤੋਂ ਬਾਹਰ ਜਿਹੜਾ ਵਾ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਜੈਨ ਹੈ, ਕੋਈ ਵੀ ਇਸ ਚੀਜ਼ ਨੂੰ ਪਸੰਦ ਨਹੀਂ ਕਰਦਾ। ਇਹ ਜਿਹੜੀ ਪਾਰਟੀ ਹੈ, ਅਸਲ ਦੇ ਵਿੱਚ ਹਿੰਦੂ ਰਾਸ਼ਟਰਵਾਦ ਵੀ ਚਾਹੁੰਦੀ ਹੈ, ਚਾਹੁੰਦੇ ਆਰਐਸਐਸਵਾਦ ਚਾਹੁੰਦੀ ਹੈ।
ਸਰ ਜੀ, ਇੱਕ ਦੂਸਰੀ ਜਿਹੜੀ ਆਪਣੇ ਹੁਣ ਚੱਲ ਰਿਹਾ ਮੁੱਦਾ ਬੜਾ ਭਖਿਆ ਉੱਪਰ ਸੈਂਟਰ 'ਚ, ਸਾਰੀ ਆਪੋਜੀਸ਼ਨ ਪਾਰਟੀ ਕਰ ਰਹੀ ਆ ਵੀ ਜਿਹੜੀਆਂ ਮਸ਼ੀਨਾਂ ਉਹ ਬੰਦ ਹੋਣੀ ਚਾਹੀਦੀ ਹੈ ਤੇ ਜਿਹੜੀ ਆਪਣੀ VOTING ਆ ਪਹਿਲੀ ਤਰ੍ਹਾਂ ਜੋ ਪਹਿਲੇ ਸੀ ਸਾਡਾ ਇਤਿਹਾਸ ਨਾਲ ਸੰਬੰਧਿਤ ਸੀ, ਬੈਲਟ ਪੇਪਰ ਹੋਣੀ ਚਾਹੀਦੀ ਹੈ। ਇਹਦੇ ਬਾਰੇ ਕੀ ਕਹਿਣਾ ਜੀ?
ਸਰ, ਮੈਂ ਸਮਝਦਾ ਵਾਂ ਕਿ ਜਾਪਾਨ, ਅਮਰੀਕਾ ਵਰਗੇ ਜਿਹੜੇ ਕੰਟਰੀ ਆ, ਉਹਨਾਂ ਤੋਂ ਡਿਵੈਲਪ ਕੰਟਰੀ ਹੋਰ ਕੋਈ ਹੋ ਨਹੀਂ ਸਕਦਾ। ਉਹਨਾਂ ਨੇ ਵੀ ਜਿਹੜਾ ਇਸ EVM ਮਸ਼ੀਨਾਂ ਨੂੰ ਨਕਾਰਿਆ ਵਾ ਕਿ ਵੀ ਇਹਨਾਂ 'ਚ ਘਪਲੇਬਾਜ਼ੀ ਹੋ ਸਕਦੀ ਹੈ। ਸੋ ਜਾਪਾਨ, ਅਮਰੀਕਾ ਵਰਗੇ ਮਸ਼ੀਨਾਂ ਜਿਹੜੀ ਉਹ ਕੰਟਰੀ ਆ, ਉਹ ਵੀ ਜਿਹੜੇ ਆਪਾਂ ਬੈਲਟ ਪੇਪਰ ਨਾਲ ਵੋਟਾਂ ਪਾ ਰਹੇ ਆ ਤੇ ਆਪਾਂ ਕਿਉਂ ਨਹੀਂ?
ਤੇ ਸਰ ਜੀ, ਕਿਉਂ ਨਹੀਂ ਆਪਣੇ ਲਾਗੂ ਹੋ ਰਿਹਾ ਇਹ ਚੀਜ਼?
ਸਰ, ਲਾਗੂ ਜਿਹੜੇ ਅਸਲ ਸੈਂਟਰ ਦੇ ਵਿੱਚ ਬੈਠੇ ਆ, ਉਹਨਾਂ ਨੂੰ ਲਾਗੂ ਕਰਨਾ, ਉਹਨਾਂ ਨੂੰ ਲੱਗਦਾ ਵਾ ਕਿ ਅਸੀਂ ਇਹਦੇ ਨਾਲ ਜਿਹੜਾ ਨਹੀਂ ਸਰਕਾਰ ਨਹੀਂ ਲਿਆ ਸਕਦੇ ਆਪਣੀ।
ਤੇ ਸਰ ਜੀ, ਜਿਹੜੇ ਬਾਹਰਲੇ ਆ ਆਪਣੇ ਸੂਬੇ, ਉਹ ਇਹਦੇ ਬਾਰੇ ਵਿਰੋਧਤਾ ਕਰ ਰਹੇ ਆ, ਪੰਜਾਬ ਵਾਲੇ ਕਿਉਂ ਨਹੀਂ ਵਿਰੋਧਤਾ ਕਰ ਰਹੇ ਜੀ?
ਸਰ, ਕਰ ਰਹੇ, ਸਭ ਕਰ ਰਹੇ। ਪੰਜਾਬ 'ਚ ਬਹੁਤ ਵਿਰੋਧਤਾ ਹੋਈ ਹੈ, ਸਾਰੇ ਕਰਦੇ ਆ, ਲੇਕਿਨ ਉਹ ਸੁਣਵਾਈ ਨਾ ਹੈਗੀ। ਹੁਣ ਨਗਾਰਖਾਨੇ ਵਿੱਚ ਤੂਤੀ ਦੀ ਕੀ ਆਵਾਜ਼ ਸੁਣੀਏ ਆਪਾਂ? ਪੰਜਾਬ ਦੇ ਜਿਹੜਾ ਵਾ ਉਹਨਾਂ ਦੀ ਆਵਾਜ਼ ਸੁਣੀ ਜਾਂਦੀ ਕਿੱਥੇ ਹਾਲੇ ਪਹਿਲਾਂ?
ਹੁਣ ਇਹ ਤੋਂ ਆਪਣਾ ਪਲਾਨ ਕਿ ਅਗਰ ਨਹੀਂ ਹੋਇਆ ਤੇ ਆਪਾਂ ਪਲਾਨ ਕੀ ਆਪਣੀ? ਤੁਸੀਂ ਸਾਡੇ ਬਹੁਤ ਵਧੀਆ ਸਤਿਕਾਰਯੋਗ ਜੀ ਐਡਵੋਕੇਟ ਸਾਹਿਬ ਹੈ, ਕਿਉਂਕਿ ਤੁਹਾਡੇ ਕੋਲ ਤੇ ਲਾਅ ਵੀ ਹੈਗਾ, ਕਾਨੂੰਨ ਵੀ ਆ, ਤੁਸੀਂ ਇਹਦੇ ਬਾਰੇ ਕੀ ਆਪਾਂ ਇੱਥੇ ਕੋਈ ਰਿਟ ਪਟੀਸ਼ਨ ਜਾਂ ਕੋਈ ਕਰ ਸਕਦੇ, ਦਾਇਰ ਕਰ ਸਕਦੇ?
ਸਰ, ਕਾਫੀ ਪਟੀਸ਼ਨ ਪਾਈਆਂ ਹੋਈਆਂ ਵਾ, ਪਹਿਲਾਂ ਵੀ ਸੁਪਰੀਮ ਕੋਰਟ ਤੱਕ ਪਟੀਸ਼ਨ ਗਈਆਂ ਹੋਈਆਂ ਵਾ। ਉਹਨਾਂ ਉੱਤੇ ਫੈਸਲਾ ਵੀ ਹੋਇਆ, ਉਹਨਾਂ ਨੇ ਸਾਬਤ ਕੀਤਾ, ਉਹਨਾਂ ਨੇ ਈਵਨ ਕਿ ਆਪਣਾ EVM ਮਸ਼ੀਨਾਂ ਵੀ ਗਿਆ ਵਾ, ਸਾਬਤ ਕੀਤਾ ਗਿਆ ਵੀ ਇਹਨਾਂ ਵਿੱਚ ਜਿਹੜਾ ਘਪਲਾ ਹੋ ਸਕਦਾ ਵਾ। ਉਹਦੇ ਬਾਵਜੂਦ ਜਿਹੜਾ ਵਾ ਫੈਸਲਾ ਕੋਈ ਨਹੀਂ ਲਿਆ ਗਿਆ।
ਸਰ ਜੀ, ਜਿਹੜੀ ਬਹੁਤ ਸਾਡੀ ਮਾਣਯੋਗ ਆ ਸੁਪਰੀਮ ਆ, ਜਿਹੜੀ ਸੁਪਰ ਪਾਵਰ, ਪਰ ਨਿਆਂ ਜਦੋਂ ਸਾਨੂੰ ਆਸ ਹੁੰਦੀ ਆ ਵੀ ਸਾਨੂੰ ਇੱਥੋਂ ਸਾਡੀਆਂ ਸਾਰੀਆਂ ਜਿਹੜੇ ਨਿਆਂ ਦਾ ਮਤਲਬ ਹੈ ਵੀ ਸਾਨੂੰ ਇਨਸਾਫ ਮਿਲੇਗਾ, ਪਰ ਉੱਥੇ ਵੀ ਇਹਨਾਂ ਨੇ ਆਰਐਸਐਸ ਦਾ ਬੰਦਾ ਭੇਜ ਕੇ ਉਹਨਾਂ ਦੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਬਾਰੇ ਕੋਈ ਮੈਸੇਜ ਦੇਣਾ ਚਾਹੀਦਾ ਹੈ, ਆਪਣੇ ਸੰਦੇਸ਼ ਕੋਈ?
ਸਰ, ਅਸਲ ਦੇ ਵਿੱਚ ਸੁਪਰੀਮ ਕੋਰਟ ਦੇ ਜਿਹੜੇ ਜਿੱਦੇ ਵੀ ਮਹਾਨ ਸਾਡੇ ਜਿਹੜੇ ਜੱਜ ਸਾਹਿਬਾਨ ਬੈਠੇ ਆ, ਉਹਨਾਂ ਦਾ ਕਸੂਰ ਕੋਈ ਨਹੀਂ ਹੈ, ਉਹ ਤੇ ਬਿਲਕੁਲ ਨਿਆਂ ਕਰਦੇ ਆ। ਲੇਕਿਨ ਇਹ ਜਿਹੜੇ ਆ ਮੋਦੀ ਸਰਕਾਰ ਦੇ ਜਿਹੜੇ ਮੰਤਰੀ ਜਾਂ ਮੋਦੀ ਸਾਹਿਬ ਆਪ ਆ, ਇਹ ਜਾਣ ਬੁੱਝ ਕੇ ਉਹਨਾਂ ਜੱਜਾਂ ਨੂੰ ਆਪਣੇ ਘਰ ਦੇ ਪ੍ਰੋਗਰਾਮਾਂ 'ਚ ਬੁਲਾ ਕੇ ਜਾਂ ਉਹਨਾਂ ਨਾਲ ਫੋਟੋ ਖਿਚਾ ਕੇ ਇਹ ਸਾਬਤ ਕਰਨਾ ਚਾਹੁੰਦੇ ਆ ਕਿ ਸਾਡੀ ਜੱਜਾਂ ਨਾਲ ਬਣੀ ਆ, ਅਸੀਂ ਜੋ ਮਰਜ਼ੀ ਫੈਸਲੇ ਕਰਵਾ ਸਕਦੇ ਆ। ਸੁਪਰੀਮ ਕੋਰਟ ਨਹੀਂ ਵਿਕੀ ਹੋਈ, ਇਹ ਜਾਣ ਕੇ ਇੱਕ ਪਿਕਚਰ ਪੇਸ਼ ਕਰਦੇ ਪਏ।
ਨਹੀਂ ਨਹੀਂ ਸਰ ਜੀ, ਬੇਅਦਬੀ ਕਰਨ ਲੱਗੇ ਸੀ ਉਹਦੀ।
ਉਹਦੀ ਪਿਕਚਰ ਪੇਸ਼ ਕਰਦੇ ਆ ਕਿ ਸਾਡੀ ਉਹਨਾਂ ਨਾਲ ਰਲੀ ਹੋਈ ਆ। ਔਰ ਲੇਕਿਨ ਜੱਜ ਸਾਹਿਬਾਨ ਇਦਾਂ ਦੇ, ਉਹ ਸੁਪਰੀਮ ਕੋਰਟ ਵਿੱਚ ਕੋਈ ਵੀ ਕਮੀ ਨਹੀਂ ਹੈਗੀ।
ਜੀ ਸਰ।
ਤੁਸੀਂ ਦੇਖ ਰਹੇ ਜੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਆ, ਜਿਨ੍ਹਾਂ ਨੇ ਵਕਾਲਤ ਕੀਤੀ ਆ ਔਰ ਹਰ ਮੁੱਦਾ ਲੈ ਕੇ ਉਛਾਲਿਆ ਜਾ ਰਿਹਾ ਤੇ ਇਹ ਜਿਹੜੀ ਹੈ ਜੋ ਪੰਜਾਬ ਦੇ ਵਿੱਚ ਆ, ਜੋ ਪੈਦਾਇਸ਼ ਨਸ਼ਿਆਂ ਦੀ ਉਹ ਕ੍ਰਾਈਮ ਦੀ ਕੀਤੀ ਆ, ਉਹ ਪਿਛਲੀਆਂ ਸਰਕਾਰਾਂ ਨੇ ਕੀਤੀ ਸੀ, ਜੋ ਇਹਨਾਂ ਦਾ ਕਹਿਣਾ ਵਾ, ਪਰ ਉਹਨੂੰ ਕੰਟਰੋਲ ਕਰਨ ਲਈ ਕੋਈ ਸਮਾਂ ਲੱਗੇਗਾ। ਪਰ ਇੱਕ ਹੋਰ ਆਪਾਂ ਇਹਨਾਂ ਨੇ ਗੱਲ ਕੀਤੀ, ਜਿਹੜੀ ਸਭ ਤੋਂ ਵੱਡਾ ਮੁੱਦਾ, ਜਿਹੜੀ ਈਵੀਐਮ ਮਸ਼ੀਨਾਂ ਆ, ਉਹਨਾਂ ਦਾ ਸਾਰਾ ਵਿਰੋਧ ਕਰਦਾ। ਜਿਹੜੇ ਬਾਹਰਲੀਆਂ ਕੰਟਰੀਆਂ ਆ, ਉਹਨੂੰ ਇਹਨੇ ਨਕਾਰਿਆ, ਪਰ ਸਾਡੇ ਭਾਰਤ ਦੇ ਵਿੱਚ ਜਿਹੜੇ ਬਾਹਰ ਸੂਬੇ ਕਰ ਰਹੇ ਨੇ, ਇਹਦੀ ਵਿਰੋਧਤਾ ਕਰ ਰਹੇ ਆ, ਪਰ ਪੰਜਾਬ ਦੇ ਵਿੱਚ ਉਹ ਚੀਜ਼ ਨਹੀਂ ਹੈ ਜੋ ਉਹ ਕਰ ਰਿਹਾ। ਇਹਨਾਂ ਨੂੰ ਚਾਹੀਦਾ ਹੈ ਸੜਕਾਂ ਦੇ ਉੱਤਰ ਕੇ ਜਿਹੜੀ ਮਸ਼ੀਨਾਂ ਦਾ ਵਿਰੋਧਤਾ ਕਰਕੇ ਜਿਹੜੀ ਆ ਜੋ ਪੁਰਾਤਨ ਸਮੇਂ ਤੋਂ ਚੱਲ ਰਹੀ ਬੈਲਟ ਪੇਪਰ ਦੇ ਨਾਲ ਜੋ VOTING ਕੀਤੀ ਜਾਵੇ, ਤਾਂ ਕਿ ਪਤਾ ਲੱਗ ਸਕੇ ਵੀ ਕਿਹੜੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਪਈਆਂ, ਕੀ ਭੁਗਤਾਨ ਹੈ। ਸਰ ਜੀ, ਇੱਕ ਦੱਸੋ ਜੀ, ਜਿਹੜਾ ਇਹਦੇ 'ਚ ਪਤਾ ਲੱਗਾ ਮਸ਼ੀਨਾਂ 'ਚ ਅਮਿਤ ਸ਼ਾਹ ਦਾ ਕੋਈ ਆਪਣਾ ਰਿਸ਼ਤੇਦਾਰ, ਉਹਨਾਂ ਨੇ ਇਹਦੀ ਕੀਤੀ ਆ, ਮਸ਼ੀਨਾਂ ਦੀ ਗੜਬੜ ਕੀਤੀ, ਇਹਦੇ ਬਾਰੇ ਕਹਿਣਾ ਕੁਝ?
ਸਰ, ਇਹਦੇ ਬਾਰੇ ਮੈਂ ਕੋਈ ਮਤਲਬ ਨੌਲੇਜ ਨਹੀਂ ਮੇਰੇ, ਮੈਂ ਕੋਈ ਸਕਿਪ ਹੋ ਗਈ ਹੋਈ ਖਬਰ ਕੋਈ ਇਹੋ ਜਿਹੀ।
ਲਓ ਜੀ, ਉਹਨਾਂ ਨੇ ਕਿਹਾ ਵੀ ਕੁਝ ਹੈਗੇ ਸੀ, ਕੁਝ ਲੱਗਿਆ ਸੀ, ਨਿਊਜ਼ ਲੱਗੀ ਸੀ ਕਿ ਜਿਹੜੇ ਅਮਿਤ ਸ਼ਾਹ ਜਾਂ ਮਸ਼ੀਨਾਂ ਦੇ ਵਿੱਚ ਕੋਈ ਗੜਬੜ ਹੈ, ਉਹਦੇ ਬਾਰੇ ਅਸੀਂ ਕਹਿੰਦੇ ਕਿ ਪੁਸ਼ਟੀ ਨਹੀਂ ਕਰ ਸਕਦੇ, ਨਾ ਪ੍ਰੈਸ ਨੂੰ ਪੁਸ਼ਟੀ ਕੀਤੀ ਜਾ ਰਹੀ ਹੈ।